Amritsar ਤੋਂ ਹੈ, ਜਿੱਥੇ ਵੱਡਾ ਐਨਕਾਊਂਟਰ ਹੋਇਆ ਹੈ। ਈਸਟ ਮੋਹਨ ਨਗਰ ਦੇ ਵਿੱਚ ਸ਼ੋਰੂਮ ਤੇ ਗੋਲੀ ਚਲਾਉਣ ਵਾਲਾ ਕਾਬੂ ਕਰ ਲਿਆ ਗਿਆ। ਸਤਾਰਾਂ ਮਈ ਨੂੰ Furniture Showroom ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਸਨ। ਪੰਜ ਤੋਂ ਛੇ ਗੋਲੀਆਂ ਚਲਾਈਆਂ ਗਈਆਂ। ਗ੍ਰਿਫਤਾਰ ਮੁਲਜ਼ਮ ਦੀ ਗੁਰਲਾਲ ਸਿੰਘ ਦੇ ਵਜੋਂ ਪਛਾਣ ਹੋਈ ਹੈ। ਹਥਿਆਰ ਦੀ ਰਿਕਵਰੀ ਦੇ ਲਈ ਇਸ ਨੂੰ ਸੁਲਤਾਨ ਵਿੰਡ ਲਿਆਂਦਾ ਗਿਆ ਸੀ। ਸੁਲਤਾਨ ਵਿੰਡ ਦਬੁਰਜੀ ਲਿੰਕ ਰੋਡ ਮੁਲਜ਼ਮ ਗੁਰਲਾਲ ਨੇ ਪੁਲਿਸ ਪਾਰਟੀ ਦੇ ਉੱਤੇ ਗੋਲੀ ਚਲਾ ਦਿੱਤੀ। ਜਵਾਬੀ ਕਾਰਵਾਈ ਦੌਰਾਨ ਮੁਲਜ਼ਮ ਦੀ ਲੱਤ ਤੇ ਗੋਲੀ ਵੱਜੀ। ਹਮਲੇ ਦੀਆਂ ਤਾਰਾਂ ਸ਼ੋਰੂਮ ਮਾਲਕ ਗਗਨ ਦੇ ਕੈਨੇਡਾ ਰਹਿੰਦੇ ਭਰਾ ਦੇ ਨਾਲ ਜੁੜੀਆਂ ਨੇ। ਕੈਨੇਡਾ ਰਹਿੰਦੇ ਭਰਾ ਨੇ ਗਗਨ ਤੇ ਜਾਨਲੇਵਾ ਹਮਲਾ ਕਰਵਾਇਆ ਸੀ। ਇਹ ਤਸਵੀਰਾਂ ਤੁਹਾਡੇ ਨਾਲ Amritsar ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਮੌਕਾ ਐਨਕਾਊਂਟਰ ਸਥਾਨ ਦੇ ਉੱਤੇ ਪੁਲਿਸ ਦੀਆਂ ਟੀਮਾਂ ਮੌਜੂਦ ਨੇ। ਇਸ ਪੂਰੇ ਖੇਤਰ ਨੂੰ ਸੀਲ ਕੀਤਾ ਹੋਇਆ ਤੇ ਇੱਥੇ ਜਾਂਚ ਪੁਲਿਸ ਦੀਆਂ ਟੀਮਾਂ ਕਰ ਰਹੀਆਂ ਨੇ। ਲਾਜ਼ਮੀ ਹੈ ਕਿ ਮੌਕੇ ਦੇ ਉੱਤੇ ਫੋਰੈਂਸਿਕ ਟੀਮਾਂ ਵੀ ਹੋਣਗੀਆਂ। ਗ੍ਰਿਫਤਾਰ ਮੁਲਜ਼ਮ ਦੀ ਗੁਰਲਾਲ ਸਿੰਘ ਦੇ ਵਜੋਂ ਪਛਾਣ ਹੋਈ ਹੈ। ਕੈਨੇਡਾ ਰਹਿੰਦੇ ਭਰਾ ਨੇ ਗਗਨ ਦੇ ਉੱਤੇ ਜਾਨਲੇਵਾ ਹਮਲਾ ਕਰਵਾਇਆ ਸੀ। Amritsar ਦੇ ਵਿੱਚ ਵੱਡਾ ਐਨਕਾਊਂਟਰ ਤੇ ਇਸ ਤੋਂ ਬਾਅਦ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਈਸਟ ਮੋਹਨ ਨਗਰ ਦੇ ਵਿੱਚ ਸ਼ੋਰੂਮ ਤੇ ਗੋਲੀ ਚਲਾਉਣ ਵਾਲਾ ਕਾਬੂ ਕਰ ਲਿਆ ਗਿਆ ਹੈ। ਇਹ ਤਸਵੀਰ ਜਿਸ ਦੇ ਵਿੱਚ ਇੱਕ ਜਿਹੜਾ ਰਿਵਾਲਵਰ ਹੈ ਉਹ ਬਰਾਮਦ ਕੀਤਾ ਗਿਆ ਹੈ। ਵਧੇਰੇ ਜਾਣਕਾਰੀ ਲਵਾਂਗੇ, ਸਾਡੇ ਸਹਿਯੋਗੀ ਮਨਿੰਦਰ ਸਿੰਘ ਮੋਂਗਾ ਜੁੜੇ ਨੇ। ਮਨਿੰਦਰ, ਕੀ ਜਾਣਕਾਰੀ ਹੈ, ਕਦੋਂ ਇਹ ਐਨਕਾਊਂਟਰ ਹੋਇਆ?
ਦੇਖੋ ਅਮਨ, ਸਤਾਰਾਂ ਮਈ ਨੂੰ ਈਸਟਮੋਲ ਨਗਰ ਦੇ ਵਿੱਚ ਸਥਿਤ ਗਗਨ ਫਰਨੀਚਰ ਹਾਊਸ ਤੇ ਰਾਤ ਨੂੰ ਨੌ ਵਜੇ ਗੋਲੀਬਾਰੀ ਕੀਤੀ ਗਈ। ਪੰਜ ਤੋਂ ਛੇ ਗੋਲੀਆਂ ਚਲਾਈਆਂ ਗਈਆਂ। ਦੋ ਅਣਪਛਾਤੇ ਜੋ ਇੱਕ ਮੋਟਰਸਾਈਕਲ ਤੇ ਪਹੁੰਚੇ ਸਨ, ਉਹਨਾਂ ਨੇ ਫਰਨੀਚਰ ਹਾਊਸ ਦੇ ਮਾਲਕ ਨੂੰ ਜਾਨੋਂ ਮਾਰਨ ਦੀ ਨੀਅਤ ਦੇ ਨਾਲ ਜਿਹੜੀ ਇਹ ਗੋਲੀਆਂ ਚਲਾਈਆਂ, ਜਿਸ ਦਾ ਸ਼ਿਕਾਰ ਉਸ ਦੁਕਾਨ ਦਾ ਇੱਕ ਮੁਲਾਜ਼ਮ ਹੋਇਆ, ਜਿਸ ਨੂੰ ਗੰਭੀਰ ਹਾਲਤ ਵਿੱਚ ਜਿਹੜਾ ਬਾਅਦ ਵਿੱਚ ਹਸਪਤਾਲ ਭਰਤੀ ਕਰਾਇਆ ਗਿਆ।
ਜੀ।
ਔਰ ਉਸ ਤੋਂ ਬਾਅਦ ਲਗਾਤਾਰ ਪੁਲਿਸ ਵੱਲੋਂ ਉਸ ਪੂਰੇ ਇਲਾਕੇ ਦੇ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਖੰਗਾਲੀ ਗਈ, ਜਿਸ ਦੇ ਆਧਾਰ ਤੇ ਇਹਨਾਂ ਦੋ ਦੋਸ਼ੀਆਂ ਦੀ ਪਛਾਣ ਕੀਤੀ ਗਈ ਔਰ ਇਹਨਾਂ ਨੂੰ ਜ਼ਿਲ੍ਹਾ ਤਰਨਤਾਰਨ ਨਾਲ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚੋਂ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਵਿੱਚੋਂ ਇੱਕ ਕਾਰਜਪ੍ਰੀਤ ਸਿੰਘ ਔਰ ਦੂਸਰਾ ਗੁਰਲਾਲ ਸਿੰਘ। ਤੋਂ ਦੋਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਜਿਹੜਾ ਪੁਲਿਸ ਵੱਲੋਂ ਅੱਜ ਗੁਰਲਾਲ ਸਿੰਘ ਨੂੰ ਪਿੰਡ ਸੁਲਤਾਨਵਿੰਡ ਤੋਂ ਦਬੁਰਜੀ ਨੂੰ ਜਾਂਦੀ ਸੜਕ ਤੇ ਲਿਜਾਇਆ ਗਿਆ, ਜਿੱਥੇ ਉਸ ਵੱਲੋਂ ਉਸ ਵਾਰਦਾਤ 'ਚ ਵਰਤਿਆ ਗਿਆ ਹਥਿਆਰ ਜਿਹੜਾ ਲੁਕੋ ਕੇ ਰੱਖਣ ਦੀ ਗੱਲ ਕੀਤੀ ਗਈ ਸੀ। ਜਦੋਂ ਪੁਲਿਸ ਟੀਮ ਬਰਾਮਦਗੀ ਲਈ ਗੁਰਲਾਲ ਨੂੰ ਉੱਥੇ ਲੈ ਕੇ ਪਹੁੰਚੀ ਤਾਂ ਉਸ ਵੱਲੋਂ ਲੁਕੋ ਕੇ ਰੱਖੇ ਗਏ ਵੈਪਨ ਦੇ ਨਾਲ ਹੀ ਪੁਲਿਸ ਪਾਰਟੀ ਤੇ ਫਾਇਰ ਕਰ ਦਿੱਤਾ ਗਿਆ।
ਹੂੰ ਜੀ
ਤਾਂ ਉਸ ਤੇ ਜਵਾਬੀ ਕਾਰਵਾਈ ਜਿਹੜੀ ਪੁਲਿਸ ਵੱਲੋਂ ਕੀਤੀ ਗਈ, ਜਿਸ ਦੌਰਾਨ ਗੁਰਲਾਲ ਸਿੰਘ ਦੀ ਲੱਤ ਤੇ ਇੱਕ ਗੋਲੀ ਵੱਜੀ ਔਰ ਉਸ ਨੂੰ ਗੁਰੂ ਨਾਨਕ ਦੇਵ ਹਸਪਤਾਲ ਦੇ ਵਿੱਚ ਇਲਾਜ ਤੇ ਜਿਹੜੀ ਦਾਖਲ ਕਰਾਇਆ ਗਿਆ। ਤਾਂ ਉਸ ਤੋਂ ਬਾਅਦ ਜੋ ਜਾਣਕਾਰੀ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਵੱਲੋਂ ਦਿੱਤੀ ਗਈ, ਤਾਂ ਇਸ ਸਾਰੀ ਘਟਨਾ ਦੇ ਪਿੱਛੇ ਵਿਦੇਸ਼ 'ਚ ਬੈਠੇ ਗੈਂਗਸਟਰ ਜੀਵਨ ਫੌਜੀ ਦਾ ਹੱਥ ਹੈ, ਜੋ ਕਿ ਵੱਖ-ਵੱਖ ਥਾਣਿਆਂ ਜਾਂ ਪੁਲਿਸ ਚੌਕੀਆਂ ਤੇ ਧਾਰਮਿਕ ਸਥਾਨਾਂ ਤੇ ਹਮਲੇ ਜੋ ਗ੍ਰਨੇਡ ਅਟੈਕ ਕੀਤੇ ਗਏ ਨੇ, ਉਸ ਦੇ ਲਈ ਜੀਵਨ ਫੌਜੀ ਜ਼ਿੰਮੇਵਾਰ ਹੈ, ਕਿਉਂਕਿ ਹਰ ਹਮਲੇ ਤੋਂ ਬਾਅਦ ਜੀਵਨ ਫੌਜੀ ਵੱਲੋਂ ਪੋਸਟ ਪਾਈ ਗਈ। ਤਾਂ ਇਸ ਵਾਰਦਾਤ ਦੇ ਪਿੱਛੇ ਵੀ ਜੀਵਨ ਫੌਜੀ ਦਾ ਨਾਮ ਆਇਆ, ਜਿਸ ਵੱਲੋਂ ਇਸ ਫਰਨੀਚਰ ਹਾਊਸ ਦੇ ਮਾਲਕ ਗਗਨ ਦੇ ਕੈਨੇਡਾ ਰਹਿੰਦੇ ਭਰਾ ਮਨਵੀਰ ਸਿੰਘ ਨੂੰ ਇੱਕ ਲੱਖ ਡਾਲਰ ਦੀ ਫਰੋਤੀ ਦੇ ਲਈ ਜਿਹੜਾ ਦਬਾਅ ਪਾਇਆ ਜਾ ਰਿਹਾ ਸੀ, ਧਮਕੀਆਂ ਕੀਤੀਆਂ ਜਾ ਰਹੀਆਂ ਸੀ। ਉਸੇ ਤਹਿਤ ਦਬਾਅ ਬਣਾਉਣ ਦੇ ਲਈ ਜਿਹੜਾ ਜੀਵਨ ਫੌਜੀ ਵੱਲੋਂ ਫਰਨੀਚਰ ਹਾਊਸ ਤੇ ਹਮਲਾ ਕੀਤਾ ਗਿਆ, ਤਾਂ ਜੋ ਗਗਨ ਦੇ ਭਰਾ ਤੇ ਦਬਾਅ ਬਣਾ ਕੇ ਉਸ ਤੋਂ ਫਰੋਤੀ ਹਾਸਲ ਕੀਤੀ ਜਾ ਸਕੇ। ਤਾਂ ਹੁਣ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਗਿਆ ਹੈ, ਇਹਨਾਂ ਤੋਂ ਪੁੱਛਗਿੱਛ ਕੀਤੀ ਜਾਣੀ ਔਰ ਇਸ ਮੋਡਿਊਲ ਦੇ ਵਿੱਚ ਸ਼ਾਮਲ ਹੋਰ ਲੋਕਾਂ ਦੀ ਵੀ ਜਿਹੜੀ ਹੈ ਉਹ ਗ੍ਰਿਫਤਾਰੀ ਕੀਤੀ ਜਾਣੀ ਹੈ।
ਜੀ
ਤਾਂ ਪੁਲਿਸ ਵੱਲੋਂ ਲਗਭਗ ਤੇਰਾਂ ਦਿਨਾਂ ਦੇ ਵਿੱਚ ਵੀ ਜਿਹੜਾ ਇਸ ਮਸਲੇ ਨੂੰ ਹੱਲ ਕਰਕੇ ਇੱਕ ਵੱਡੀ ਸਫਲਤਾ ਕਰਨ ਦਾ ਦਾਅਵਾ ਕੀਤਾ ਗਿਆ।
ਜੀ ਮਨਿੰਦਰ, ਅੱਜ ਗੁਰਲਾਲ ਦੇ ਕੋਲੋਂ ਕੀ ਕੁਝ ਬਰਾਮਦਗੀਆਂ ਹੋਈਆਂ ਨੇ ਜਦੋਂ ਇਸ ਦੇ ਕੋਲੋਂ ਹਥਿਆਰ ਰਿਕਵਰੀ ਦੇ ਲਈ ਇਸ ਨੂੰ ਲਿਆਂਦਾ ਗਿਆ ਸੀ?
ਦੇਖੋ ਗੁਰਲਾਲ, ਬਿਲਕੁਲ ਗੁਰਲਾਲ ਕੋਲੋਂ ਉਸ ਘਟਨਾ ਦੇ ਵਿੱਚ, ਗੋਲੀਬਾਰੀ ਦੀ ਘਟਨਾ ਦੇ ਵਿੱਚ ਵਰਤਿਆ ਗਿਆ ਇੱਕ ਦੇਸੀ ਪਿਸਤੌਲ ਜਿਹੜਾ ਤੀਹ ਬੋਰ ਦਾ ਅਤੇ ਇੱਕ ਜਿੰਦਾ ਕਾਰਤੂਸ ਜਿਹੜਾ ਉਹ ਬਰਾਮਦ ਕੀਤਾ ਗਿਆ, ਜਿਸ ਦੇ ਰਾਹੀਂ ਜਿਸ ਦੇ ਨਾਲ ਉਸ ਫਰਨੀਚਰ ਹਾਊਸ ਤੇ ਸਤਾਰਾਂ ਮਈ ਦੀ ਰਾਤ ਨੂੰ ਗੋਲੀਬਾਰੀ ਕੀਤੀ ਗਈ ਸੀ। ਤੋ ਇਸ ਇਹ ਹਾਲਾਂਕਿ ਸਵਾਲ ਅਨੇਕਾਂ ਨੇ, ਕਿਉਂਕਿ ਹੁਣ ਤੱਕ ਜੋ ਜਾਣਕਾਰੀ ਮਿਲੀ ਹੈ ਜੀਵਨ ਫੌਜੀ ਵੱਲੋਂ ਹੀ ਇਹ ਹਥਿਆਰ ਜਿਹੜਾ ਇਹ ਪਿਸਟਲ ਹੈ ਜੋ ਵਾਰਦਾਤ ਵਿੱਚ ਵਰਤਿਆ ਗਿਆ ਉਹ ਮੁਹੱਈਆ ਕਰਵਾਇਆ ਗਿਆ ਸੀ।
ਹੂੰ
ਪਰ ਇਸ ਘਟਨਾ ਦੇ ਵਿੱਚ, ਇਸ ਵਾਰਦਾਤ ਵਿੱਚ ਹੋਰ ਕੌਣ-ਕੌਣ ਲੋਕ ਸ਼ਾਮਲ ਸਨ, ਇਹ ਪੁੱਛਗਿੱਛ ਦਾ ਮਾਮਲਾ, ਜਿਸ ਦੀ ਜਾਣਕਾਰੀ ਜਿਹੜੀ ਹੈ ਉਹ ਰਿਮਾਂਡ ਹਾਸਲ ਕੀਤੇ ਜਾਣ ਤੋਂ ਬਾਅਦ ਜਿਹੜੀ ਹੈ ਉਹ ਪੁਲਿਸ ਵੱਲੋਂ ਸਾਂਝੀ ਕੀਤੀ ਜਾਣੀ।
ਜੀ ਮਨਿੰਦਰ, ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਦੇ ਲਈ। ਤਾਂ ਫਿਲਹਾਲ ਇਸ ਮੁਲਜ਼ਮ ਨੂੰ ਕਾਬੂ ਕਰ ਲਿਆ ਗਿਆ ਹੈ। ਗੁਰਲਾਲ ਨੇ ਪੁਲਿਸ ਪਾਰਟੀ ਦੇ ਉੱਤੇ ਗੋਲੀ ਚਲਾਈ, ਜਵਾਬੀ ਕਾਰਵਾਈ ਪੁਲਿਸ ਨੇ ਵੀ ਕੀਤੀ ਹੈ। ਫਿਲਹਾਲ ਇਹਨਾਂ ਦੇ ਕੋਲੋਂ ਪੁੱਛ ਪੜਤਾਲ ਕਰਕੇ ਹੋਰ ਖੁਲਾਸੇ ਪੁਲਿਸ ਕਰੇਗੀ।